ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਪੁਲਿਸ ਚੌਂਕੀ ਉੱਤੇ, ਥਾਣੇ ਉੱਤੇ ਹਮ/ਲਾ ਹੋਇਆ ਹੈ ਤੇ ਪੁਲਿਸ ਵਾਲਿਆਂ ਨੂੰ, ਮੁਲਾਜ਼ਮਾਂ ਨੂੰ ਵੀ ਕੁੱਟਿਆ ਗਿਆ, ਉਹਨਾਂ ਦੀ ਵਰਦੀ ਫਾੜ ਦਿੱਤੀ ਗਈ ਹੈ, ਥਾਣੇ ਦੇ ਗੇਟ ਭੰਨ ਦਿੱਤੇ ਗਏ ਨੇ, ਥਾਣੇ ਦੇ ਵਿੱਚ ਜਿਹੜੇ ਵੀ ਗਮਲੇ ਗੁਮਲੇ ਜੋ ਲੱਗਿਆ ਸੀ ਸਭ ਤੋੜ ਫੋੜ ਕਰ ਦਿੱਤਾ ਗਿਆ। ਦੋਸ਼ ਅ, ਆਰੋਪੀਆਂ ਦਾ ਇਹ ਦੋਸ਼ ਹੈ ਕਿ ਪੁਲਿਸ ਵਾਲਿਆਂ ਨੇ ਸ਼ਰਾਬ ਪੀ ਕੇ ਉਹਨਾਂ ਦੀਆਂ ਦਸਤਾਰਾਂ ਲਾਹੀਆਂ। ਪਿਓ ਪੁੱਤ ਦੇ ਨਾਲ ਝੜਪ ਦੱਸੀ ਜਾ ਰਹੀ ਹੈ। ਜੋ ਸਭ ਤੋਂ ਵੱਡੀ ਖਬਰ ਇਸ ਵੇਲੇ ਤੁਹਾਨੂੰ ਦੇ ਰਹੇ ਹਾਂ, ਅੰਮ੍ਰਿਤਪਾਲ ਸਿੰਘ ਦੇ ਨਾਲ ਥਾਣੇ ਉੱਤੇ ਹਮ/ਲਾ ਕਰਨ ਵਾਲਾ ਮਾਮਲਾ ਜੁੜਿਆ ਸੀ, ਪਰ ਇਹ ਮਾਮਲਾ ਉਸ ਤੋਂ ਵੀ ਜ਼ਿਆਦਾ ਪੇਚੀਦਾ ਹੈ ਕਿਉਂਕਿ ਇਸ ਵਿੱਚ ਦੋ ਪੁਲਿਸ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਕਾਂਸਟੇਬਲ ਲੱਕੀ ਸਿੰਘ ਦੀ ਵਰਦੀ ਵੀ ਫਾੜੀ ਗਈ ਹੈ, ਉਸ ਨੂੰ ਕੁੱਟਿਆ ਵੀ ਗਿਆ ਹੈ ਤੇ ਇੱਕ ਪੁਲਿਸ ਮੁਲਾਜ਼ਮ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮ/ਲਾ ਵੀ ਕੀਤਾ ਗਿਆ। ਤੇ ਫਿਲਹਾਲ ਅ, ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਜੋ ਹਮ/ਲਾ ਹੋਇਆ, ਸੀਨੀਅਰ ਅਫਸਰਾਂ ਨੂੰ ਉਹ ਬੇਨਤੀ ਕਰ ਰਹੇ ਨੇ ਕਿ ਕਾਰਵਾਈ ਹੋਵੇ। ਹਾਲਾਂਕਿ ਪਰਚਾ ਦਰਜ ਵੀ ਕੀਤਾ ਗਿਆ ਹੈ ਇੱਕ ਪਿਓ ਪੁੱਤ ਦੇ ਖਿਲਾਫ, ਹਰਸਿਦਕ ਤੇ ਉਹਨਾਂ ਦੇ ਪਿਤਾ ਉੱਤੇ, ਦੋ ਜਣਿਆਂ ਉੱਤੇ। ਸਰਬਜੀਤ ਸਿੰਘ ਅ, ਉਹਨਾਂ ਦੇ ਪਿਤਾ ਦਾ ਨਾਮ ਹੈ ਤੇ ਹਰਸਿਦਕ ਇੱਕ ਨੌਜਵਾਨ ਦਾ ਨਾਮ ਹੈ, ਲੁਧਿਆਣਾ ਦਾ ਰਹਿਣ ਵਾਲਾ, ਜਿਨ੍ਹਾਂ ਦੋਹਾਂ ਪਿਓ ਪੁੱਤ ਉੱਤੇ ਮਾਮਲਾ ਦਰਜ ਕੀਤਾ ਗਿਆ। ਪੁਲਿਸ ਵੱਲੋਂ ਦੋਸ਼ ਇਹ ਲਾਏ ਜਾ ਰਹੇ ਨੇ ਕਿ ਹਰਸਿਦਕ ਤੇ ਉਸਦੇ ਪਿਤਾ ਕਾਫੀ ਜਣਿਆਂ ਦੇ ਨਾਲ, ਅ, ਕਈ ਜਣਿਆਂ ਨੂੰ ਲੈ ਕੇ, ਇੱਕ ਵੱਡੀ ਭੀੜ ਨੂੰ ਲੈ ਕੇ ਥਾਣੇ ਦੇ ਵਿੱਚ ਆਏ ਤੇ ਥਾਣੇ ਉੱਤੇ ਹਮ/ਲਾ ਕਰ ਦਿੱਤਾ। ਪੂਰਾ ਮਾਮਲਾ ਤੁਹਾਨੂੰ ਦੱਸ ਦਿੰਨੇ ਆ। ਦਰਅਸਲ ਲੁਧਿਆਣੇ ਦੇ ਵਿੱਚ ਦੇਰ ਰਾਤ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ, ਜਿਸ ਨਾਕੇ ਉੱਤੇ ਅ, ਹਰਸਿਦਕ ਤੇ ਉਸਦੇ ਪਿਤਾ ਨੂੰ ਰੋਕਿਆ ਗਿਆ। ਇਹ ਵਰਜਨ ਪੁਲਿਸ ਦਾ ਹੈ, ਇਹ ਬਿਆਨ ਪੁਲਿਸ ਦੇ ਨੇ ਕਿ ਉਹਨਾਂ ਨੂੰ ਉੱਥੇ ਰੋਕਿਆ ਗਿਆ, ਕਾਗਜ਼ ਪੁੱਛੇ ਗਏ ਉਹਨਾਂ ਦੀ ਸਕੂਟੀ ਦੇ, ਪਰ ਕਾਗਜ਼ਾਂ ਨੂੰ ਫਿਰ ਪੁੱਛਣ ਨੂੰ ਲੈ ਕੇ ਝੜਪ ਹੋ ਗਈ, ਬਹਿਸ ਹੋ ਗਈ। ਉਸ ਤੋਂ ਬਾਅਦ ਉਹਨਾਂ ਨੂੰ ਥਾਣੇ ਲਿਆ ਕੇ ਪੁੱਛਗਿੱਛ ਕੀਤੀ ਜਾ ਰਹੀ ਸੀ ਪਿਓ ਪੁੱਤ ਨੂੰ, ਤਾਂ ਹਰਸਿਦਕ ਜੋ ਕਿ ਪੁੱਤਰ ਸੀ, ਨੌਜਵਾਨ ਸੀ, ਉਹ ਥਾਣੇ ਤੋਂ ਭੱਜ ਗਿਆ ਤੇ ਫਿਰ ਫੀ ਇੱਕ ਵੱਡੀ ਭੀੜ ਲੈ ਆਇਆ ਜਿਸ ਨੇ ਪੁਲਿਸ ਵਾਲਿਆਂ ਉੱਤੇ ਹਮ/ਲਾ ਕੀਤਾ। ਦੂਜੇ ਪੱਖ ਦੀ ਗੱਲ ਸੁਣੀਏ ਹਰਸਿਦਕ ਤੇ ਉਸਦੇ ਪਿਤਾ ਦੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸ਼ਰਾਬ ਪੀ ਕੇ ਪੁਲਿਸ ਵਾਲਿਆਂ ਨੇ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ। ਉਹ ਆਪਣੀ ਦੁਕਾਨ ਬੰਦ ਕਰਕੇ ਘਰ ਜਾ ਰਹੇ ਸੀ, ਜਦੋਂ ਸ਼ਰਾਬ ਪੀਤੀ ਹੋਈ ਹਾਲਤ ਦੇ ਵਿੱਚ ਪੁਲਿਸ ਵਾਲੇ ਉਹਨਾਂ ਨੂੰ ਰੋਕਦੇ ਨੇ ਤੇ ਇੱਥੋਂ ਤੱਕ ਕਿ ਹਰਸਿਦਕ ਦਾ ਕਹਿਣਾ ਹੈ ਕਿ ਉਸ ਦੇ ਕੋਲ ਵੀਡੀਓ ਵੀ ਹੈ ਜਿਸ ਦੇ ਵਿੱਚ ਇਹ ਪੁਲਿਸ ਵਾਲੇ ਖੁਦ ਮੰਨ ਰਹੇ ਨੇ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਹੈ, ਉਸਨੇ ਵੀਡੀਓ ਬਣਾਈ ਸੀ। ਤਾਂ ਫਿਰ ਪੁਲਿਸ ਵਾਲੇ ਦਾਰੂ ਪੀਤੀ ਹੋਈ ਹਾਲਤ ਦੇ ਵਿੱਚ ਇਹਨਾਂ ਨੂੰ ਕਹਿੰਦੇ ਨੇ ਕਿ ਸਕੂਟੀ ਹੌਲੀ ਚਲਾਓ, ਪਰ ਨੌਜਵਾਨ ਕਹਿੰਦਾ ਕਿ ਅਸੀਂ ਤਾਂ ਪਹਿਲਾਂ ਹੀ ਬਹੁਤ ਹੌਲੀ ਜਾ ਰਹੇ ਹਾਂ, ਤੇ ਇੱਥੋਂ ਬਹਿਸ ਹੁੰਦੀ ਹੈ ਤੇ ਫਿਰ ਥਾਣੇ ਲੈ ਕੇ ਜਾਇਆ ਗਿਆ ਪਿਓ ਪੁੱਤ ਨੂੰ, ਉਹਨਾਂ ਨੂੰ ਕੁੱਟਿਆ ਗਿਆ, ਥੱਪੜ ਮਾਰੇ ਗਏ ਇਸ ਦੇ ਪਿਤਾ ਦੇ, ਹਰਸਿਦਕ ਦੇ ਪਿਤਾ ਦੇ ਥੱਪੜ ਮਾਰੇ ਗਏ, ਇਹਨਾਂ ਦੀ ਦਸਤਾਰਾਂ ਲਾਹੀਆਂ ਗਈਆਂ। ਇਹ ਦੋਸ਼ ਨੇ ਹਰਸਿਦਕ ਤੇ ਉਹਨਾਂ ਦੇ ਪਿਤਾ ਸਰਬਜੀਤ ਵੱਲੋਂ ਜੋ ਲਾਏ ਗਏ ਨੇ। ਇਸ ਤੋਂ ਬਾਅਦ ਜਦੋਂ ਉਹ ਘਰ ਵੀ ਚਲੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਕੀ ਹੈ ਉਹ ਆਪਣੇ ਸਾਥੀਆਂ ਨਾਲ ਆਉਂਦੇ ਨੇ ਤੇ ਫਿਰ ਜਿਹੜਾ ਕੀ ਹੈ ਹਮ/ਲਾ ਹੁੰਦਾ ਥਾਣੇ ਉੱਤੇ। ਦੋ ਪੱਖ ਨੇ। ਇੱਥੋਂ ਤੱਕ ਕਿ ਹਰਸਿਦਕ ਦੀ ਮਾਤਾ ਦਾ ਵੀ ਕਹਿਣਾ ਹੈ ਕਿ ਉਹਨਾਂ ਦੇ ਪਤੀ ਤੇ ਉਹਨਾਂ ਦੇ ਪੁੱਤ ਦੇ ਨਾਲ ਪੁਲਿਸ ਨੇ ਸ਼ਰਾਬ ਪੀ ਕੇ ਬਦਤਮੀਜ਼ੀ ਕੀਤੀ, ਉਹਨਾਂ ਦੀ ਦਸਤਾਰ ਲਾਹੀ ਤੇ ਜਦੋਂ ਉਹਨਾਂ ਦਾ ਪਤਾ ਲੈਣ ਉਹ ਵੀ ਥਾਣੇ ਗਏ ਤਾਂ ਉਹਨਾਂ ਦੇ ਨਾਲ ਇੱਕ ਔਰਤ ਦੇ ਨਾਲ ਵੀ ਬਦਸਲੂਕੀ ਇਹਨਾਂ ਪੁਲਿਸ ਵਾਲਿਆਂ ਵੱਲੋਂ ਕੀਤੀ ਗਈ ਹੈ। ਖੈਰ, ਮਾਮਲਾ ਜਾਂਚ ਅਧੀਨ ਹੈ। ਪਰਚਾ ਦਰਜ ਹਰਸਿਦਕ ਤੇ ਉਹਨਾਂ ਦੇ ਪਿਤਾ ਉੱਤੇ ਹੋਇਆ, ਪਰ ਉਹਨਾਂ ਦਾ ਪਰਿਵਾਰ ਕਹਿੰਦਾ ਹੈ ਕਿ ਜਾਂਚ ਇਹਨਾਂ ਸ਼ਰਾਬ ਪੀਤੀ ਦੇ ਵਿੱਚ ਬਦਤਮੀਜ਼ੀ ਕਰਨ ਵਾਲੇ ਪੁਲਿਸ ਵਾਲਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ, ਉਹਨਾਂ ਦੇ ਖਿਲਾਫ ਨਹੀਂ। ਤਾਂ ਇਹ ਸਾਰਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਕਾਂਸਟੇਬਲ ਜਿਨ੍ਹਾਂ ਦਾ ਨਾਮ ਲੱਕੀ ਦੱਸਿਆ ਜਾ ਰਿਹਾ ਤੇ ਉਧਰ ਹੀ ਇੱਕ ਮੁਨਸ਼ੀ, ਦੋ ਜਣਿਆਂ ਦੀ ਕੁੱਟਮਾਰ ਹੋਈ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਨੇ। ਤਾਂ ਉੱਥੇ ਹੀ ਇਹ ਸਾਰਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਤਿੰਨ ਪੁਲਿਸ ਚੌਂਕੀ ਧਰਮਪੁਰਾ ਦੇ ਵਿੱਚ, ਜਿੱਥੇ ਹਮ/ਲਾ ਹੋਇਆ ਤੇ ਹੁਣ ਮਾਮਲਾ ਜਾਂਚ ਅਧੀਨ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਪੁਲਿਸ ਚੌਂਕੀ ਉੱਤੇ, ਥਾਣੇ ਉੱਤੇ ਹਮ/ਲਾ ਹੋਇਆ ਤੇ ਪੁਲਿਸ ਵਾਲਿਆਂ ਨੂੰ, ਮੁਲਾਜ਼ਮਾਂ ਨੂੰ ਵੀ ਕੁੱਟਿਆ ਗਿਆ, ਉਹਨਾਂ ਦੀ ਵਰਦੀ ਫਾੜ ਦਿੱਤੀ ਗਈ ਹੈ, ਥਾਣੇ ਦੇ ਗੇਟ ਭੰਨ ਦਿੱਤੇ ਗਏ ਨੇ, ਥਾਣੇ ਦੇ ਵਿੱਚ ਜਿਹੜੇ ਵੀ ਗਮਲੇ ਗੁਮਲੇ ਜੋ ਲੱਗਿਆ ਸੀ ਸਭ ਤੋੜ ਫੋੜ ਕਰ ਦਿੱਤਾ ਗਿਆ। ਦੋਸ਼ ਆਰੋਪੀਆਂ ਦਾ ਇਹ ਦੋਸ਼ ਹੈ ਕਿ ਪੁਲਿਸ ਵਾਲਿਆਂ ਨੇ ਸ਼ਰਾਬ ਪੀ ਕੇ ਉਹਨਾਂ ਦੀਆਂ ਦਸਤਾਰਾਂ ਲਾਹੀਆਂ। ਪਿਓ ਪੁੱਤ ਦੇ ਨਾਲ ਝੜਪ ਦੱਸੀ ਜਾ ਰਹੀ ਹੈ। ਜੋ ਸਭ ਤੋਂ ਵੱਡੀ ਖਬਰ ਇਸ ਵੇਲੇ ਤੁਹਾਨੂੰ ਦੇ ਰਹੇ ਹਾਂ, ਅੰਮ੍ਰਿਤਪਾਲ ਸਿੰਘ ਦੇ ਨਾਲ ਥਾਣੇ ਉੱਤੇ ਹਮ/ਲਾ ਕਰਨ ਵਾਲਾ ਮਾਮਲਾ ਜੁੜਿਆ ਸੀ, ਪਰ ਇਹ ਮਾਮਲਾ ਉਸ ਤੋਂ ਵੀ ਜ਼ਿਆਦਾ ਪੇਚੀਦਾ ਹੈ ਕਿਉਂਕਿ ਇਸ ਵਿੱਚ ਦੋ ਪੁਲਿਸ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਕਾਂਸਟੇਬਲ ਲੱਕੀ ਸਿੰਘ ਦੀ ਵਰਦੀ ਵੀ ਫਾੜੀ ਗਈ ਹੈ, ਉਸ ਨੂੰ ਕੁੱਟਿਆ ਵੀ ਗਿਆ ਤੇ ਇੱਕ ਪੁਲਿਸ ਮੁਲਾਜ਼ਮ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮ/ਲਾ ਵੀ ਕੀਤਾ ਗਿਆ। ਤੇ ਫਿਲਹਾਲ ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਜੋ ਹਮ/ਲਾ ਹੋਇਆ, ਸੀਨੀਅਰ ਅਫਸਰਾਂ ਨੂੰ ਉਹ ਬੇਨਤੀ ਕਰ ਰਹੇ ਨੇ ਕਿ ਕਾਰਵਾਈ ਹੋਵੇ। ਹਾਲਾਂਕਿ ਪਰਚਾ ਦਰਜ ਵੀ ਕੀਤਾ ਗਿਆ ਹੈ ਇੱਕ ਪਿਓ ਪੁੱਤ ਦੇ ਖਿਲਾਫ, ਹਰਸਿਦਕ ਤੇ ਉਹਨਾਂ ਦੇ ਪਿਤਾ ਉੱਤੇ, ਦੋ ਜਣਿਆਂ ਉੱਤੇ। ਸਰਬਜੀਤ ਸਿੰਘ ਉਹਨਾਂ ਦੇ ਪਿਤਾ ਦਾ ਨਾਮ ਹੈ ਤੇ ਹਰਸਿਦਕ ਇੱਕ ਨੌਜਵਾਨ ਦਾ ਨਾਮ ਹੈ, ਲੁਧਿਆਣਾ ਦਾ ਰਹਿਣ ਵਾਲਾ, ਜਿਨ੍ਹਾਂ ਦੋਹਾਂ ਪਿਓ ਪੁੱਤ ਉੱਤੇ ਮਾਮਲਾ ਦਰਜ ਕੀਤਾ ਗਿਆ। ਪੁਲਿਸ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਹਰਸਿਦਕ ਤੇ ਉਸਦੇ ਪਿਤਾ ਕਾਫੀ ਜਣਿਆਂ ਦੇ ਨਾਲ, ਕਈ ਜਣਿਆਂ ਨੂੰ ਲੈ ਕੇ, ਇੱਕ ਵੱਡੀ ਭੀੜ ਨੂੰ ਲੈ ਕੇ ਥਾਣੇ ਦੇ ਵਿੱਚ ਆਏ ਤੇ ਥਾਣੇ ਉੱਤੇ ਹਮ/ਲਾ ਕਰ ਦਿੱਤਾ। ਪੂਰਾ ਮਾਮਲਾ ਤੁਹਾਨੂੰ ਦੱਸ ਦਿੰਨੇ ਆ। ਦਰਅਸਲ ਲੁਧਿਆਣੇ ਦੇ ਵਿੱਚ ਦੇਰ ਰਾਤ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ, ਜਿਸ ਨਾਕੇ ਉੱਤੇ ਹਰਸਿਦਕ ਤੇ ਉਸਦੇ ਪਿਤਾ ਨੂੰ ਰੋਕਿਆ ਗਿਆ। ਇਹ ਵਰਜਨ ਪੁਲਿਸ ਦਾ, ਇਹ ਬਿਆਨ ਪੁਲਿਸ ਦੇ ਨੇ ਕਿ ਉਹਨਾਂ ਨੂੰ ਉੱਥੇ ਰੋਕਿਆ ਗਿਆ, ਕਾਗਜ਼ ਪੁੱਛੇ ਗਏ ਉਹਨਾਂ ਦੀ ਸਕੂਟੀ ਦੇ, ਪਰ ਕਾਗਜ਼ਾਂ ਨੂੰ ਫਿਰ ਪੁੱਛਣ ਨੂੰ ਲੈ ਕੇ ਝੜਪ ਹੋ ਗਈ, ਬਹਿਸ ਹੋ ਗਈ। ਉਸ ਤੋਂ ਬਾਅਦ ਉਹਨਾਂ ਨੂੰ ਥਾਣੇ ਲਿਆ ਕੇ ਪੁੱਛਗਿੱਛ ਕੀਤੀ ਜਾ ਰਹੀ ਸੀ ਪਿਓ ਪੁੱਤ ਨੂੰ, ਤਾਂ ਹਰਸਿਦਕ ਜੋ ਕਿ ਪੁੱਤਰ ਸੀ, ਨੌਜਵਾਨ ਸੀ, ਉਹ ਥਾਣੇ ਤੋਂ ਭੱਜ ਗਿਆ ਤੇ ਫਿਰ ਫੀ ਇੱਕ ਵੱਡੀ ਭੀੜ ਲੈ ਆਇਆ ਜਿਸ ਨੇ ਪੁਲਿਸ ਵਾਲਿਆਂ ਉੱਤੇ ਹਮ/ਲਾ ਕੀਤਾ। ਦੂਜੇ ਪੱਖ ਦੀ ਗੱਲ ਸੁਣੀਏ ਹਰਸਿਦਕ ਤੇ ਉਸਦੇ ਪਿਤਾ ਦੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸ਼ਰਾਬ ਪੀ ਕੇ ਪੁਲਿਸ ਵਾਲਿਆਂ ਨੇ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ। ਉਹ ਆਪਣੀ ਦੁਕਾਨ ਬੰਦ ਕਰਕੇ ਘਰ ਜਾ ਰਹੇ ਸੀ, ਜਦੋਂ ਸ਼ਰਾਬ ਪੀਤੀ ਹੋਈ ਹਾਲਤ ਦੇ ਵਿੱਚ ਪੁਲਿਸ ਵਾਲੇ ਉਹਨਾਂ ਨੂੰ ਰੋਕਦੇ ਨੇ ਤੇ ਇੱਥੋਂ ਤੱਕ ਕਿ ਹਰਸਿਦਕ ਦਾ ਕਹਿਣਾ ਹੈ ਕਿ ਉਸ ਦੇ ਕੋਲ ਵੀਡੀਓ ਵੀ ਹੈ, ਜਿਸ ਦੇ ਵਿੱਚ ਇਹ ਪੁਲਿਸ ਵਾਲੇ ਖੁਦ ਮੰਨ ਰਹੇ ਨੇ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਹੈ, ਉਸਨੇ ਵੀਡੀਓ ਬਣਾਈ ਸੀ। ਤਾਂ ਫਿਰ ਪੁਲਿਸ ਵਾਲੇ ਦਾਰੂ ਪੀਤੀ ਹੋਈ ਹਾਲਤ ਦੇ ਵਿੱਚ ਇਹਨਾਂ ਨੂੰ ਕਹਿੰਦੇ ਨੇ ਕਿ ਸਕੂਟੀ ਹੌਲੀ ਚਲਾਓ, ਪਰ ਨੌਜਵਾਨ ਕਹਿੰਦਾ ਕਿ ਅਸੀਂ ਤਾਂ ਪਹਿਲਾਂ ਹੀ ਬਹੁਤ ਹੌਲੀ ਜਾ ਰਹੇ ਹਾਂ, ਤੇ ਇੱਥੋਂ ਬਹਿਸ ਹੁੰਦੀ ਹੈ ਤੇ ਫਿਰ ਥਾਣੇ ਲੈ ਕੇ ਜਾਇਆ ਗਿਆ ਪਿਓ ਪੁੱਤ ਨੂੰ, ਉਹਨਾਂ ਨੂੰ ਕੁੱਟਿਆ ਗਿਆ, ਥੱਪੜ ਮਾਰੇ ਗਏ। ਇਸ ਦੇ ਪਿਤਾ ਦੇ, ਹਰਸਿਦਕ ਦੇ ਪਿਤਾ ਦੇ ਥੱਪੜ ਮਾਰੇ ਗਏ, ਇਹਨਾਂ ਦੀ ਦਸਤਾਰਾਂ ਲਾਹੀਆਂ ਗਈਆਂ। ਇਹ ਦੋਸ਼ ਨੇ ਹਰਸਿਦਕ ਤੇ ਉਹਨਾਂ ਦੇ ਪਿਤਾ ਸਰਬਜੀਤ ਵੱਲੋਂ ਜੋ ਲਾਏ ਗਏ ਨੇ। ਇਸ ਤੋਂ ਬਾਅਦ ਜਦੋਂ ਉਹ ਘਰ ਵੀ ਚਲੇ ਜਾਂਦੇ ਨੇ ਤਾਂ ਅ, ਉਸ ਤੋਂ ਬਾਅਦ ਜਿਹੜਾ ਕੀ ਹੈ ਇੱਕ ਉਹ ਆਪਣੇ ਸਾਥੀਆਂ ਨਾਲ ਆਉਂਦੇ ਨੇ ਤੇ ਫਿਰ ਅ, ਜਿਹੜਾ ਕੀ ਹੈ ਹਮ/ਲਾ ਹੁੰਦਾ ਥਾਣੇ ਉੱਤੇ। ਇਹ ਦੋ ਪੱਖ ਨੇ। ਇੱਥੋਂ ਤੱਕ ਕਿ ਹਰਸਿਦਕ ਦੀ ਮਾਤਾ ਦਾ ਵੀ ਕਹਿਣਾ ਹੈ ਕਿ ਉਹਨਾਂ ਦੇ ਪਤੀ ਤੇ ਉਹਨਾਂ ਦੇ ਪੁੱਤ ਦੇ ਨਾਲ ਪੁਲਿਸ ਨੇ ਸ਼ਰਾਬ ਪੀ ਕੇ ਬਦਤਮੀਜ਼ੀ ਕੀਤੀ, ਉਹਨਾਂ ਦੀ ਦਸਤਾਰ ਲਾਹੀ ਤੇ ਜਦੋਂ ਉਹਨਾਂ ਦਾ ਪਤਾ ਲੈਣ ਉਹ ਵੀ ਥਾਣੇ ਗਏ ਤਾਂ ਅ, ਉਹਨਾਂ ਦੇ ਨਾਲ ਇੱਕ ਔਰਤ ਦੇ ਨਾਲ ਵੀ ਬਦਸਲੂਕੀ ਇਹਨਾਂ ਪੁਲਿਸ ਵਾਲਿਆਂ ਵੱਲੋਂ ਕੀਤੀ ਗਈ ਹੈ। ਖੈਰ, ਮਾਮਲਾ ਜਾਂਚ ਅਧੀਨ ਹੈ, ਪਰਚਾ ਦਰਜ ਹਰਸਿਦਕ ਤੇ ਉਹਨਾਂ ਦੇ ਪਿਤਾ ਉੱਤੇ ਹੋਇਆ, ਪਰ ਉਹਨਾਂ ਦਾ ਪਰਿਵਾਰ ਕਹਿੰਦਾ ਹੈ ਕਿ ਜਾਂਚ ਇਹਨਾਂ ਸ਼ਰਾਬ ਪੀਤੀ ਦੇ ਵਿੱਚ ਬਦਤਮੀਜ਼ੀ ਕਰਨ ਵਾਲੇ ਪੁਲਿਸ ਵਾਲਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ, ਉਹਨਾਂ ਦੇ ਖਿਲਾਫ ਨਹੀਂ। ਤਾਂ ਇਹ ਸਾਰਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਕਾਂਸਟੇਬਲ ਜਿਨ੍ਹਾਂ ਦਾ ਨਾਮ ਲੱਕੀ ਦੱਸਿਆ ਜਾ ਰਿਹਾ ਤੇ ਉਧਰ ਹੀ ਅ, ਇੱਕ ਮੁਨਸ਼ੀ, ਦੋ ਜਣਿਆਂ ਦੀ ਕੁੱਟਮਾਰ ਹੋਈ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਨੇ। ਤਾਂ ਉੱਥੇ ਹੀ ਅ, ਇਹ ਸਾਰਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਅ, ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਤਿੰਨ ਅ, ਪੁਲਿਸ ਚੌਂਕੀ ਧਰਮਪੁਰਾ ਦੇ ਵਿੱਚ, ਜਿੱਥੇ ਹਮ/ਲਾ ਹੋਇਆ ਤੇ ਹੁਣ ਮਾਮਲਾ ਜਾਂਚ ਅਧੀਨ ਹੈ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਪੁਲਿਸ ਚੌਂਕੀ ਉੱਤੇ, ਥਾਣੇ ਉੱਤੇ ਹਮ/ਲਾ ਹੋਇਆ ਹੈ ਤੇ ਪੁਲਿਸ ਵਾਲਿਆਂ ਨੂੰ, ਮੁਲਾਜ਼ਮਾਂ ਨੂੰ ਵੀ ਕੁੱਟਿਆ ਗਿਆ, ਉਹਨਾਂ ਦੀ ਵਰਦੀ ਫਾੜ ਦਿੱਤੀ ਗਈ ਹੈ, ਥਾਣੇ ਦੇ ਗੇਟ ਭੰਨ ਦਿੱਤੇ ਗਏ ਨੇ, ਥਾਣੇ ਦੇ ਵਿੱਚ ਜਿਹੜੇ ਵੀ ਗਮਲੇ ਗੁਮਲੇ ਜੋ ਲੱਗਿਆ ਸੀ ਸਭ ਤੋੜ ਫੋੜ ਕਰ ਦਿੱਤਾ ਗਿਆ। ਦੋਸ਼ ਅ, ਆਰੋਪੀਆਂ ਦਾ ਇਹ ਦੋਸ਼ ਹੈ ਕਿ ਪੁਲਿਸ ਵਾਲਿਆਂ ਨੇ ਸ਼ਰਾਬ ਪੀ ਕੇ ਉਹਨਾਂ ਦੀਆਂ ਦਸਤਾਰਾਂ ਲਾਹੀਆਂ। ਪਿਓ ਪੁੱਤ ਦੇ ਨਾਲ ਝੜਪ ਦੱਸੀ ਜਾ ਰਹੀ ਹੈ। ਜੋ ਸਭ ਤੋਂ ਵੱਡੀ ਖਬਰ ਇਸ ਵੇਲੇ ਤੁਹਾਨੂੰ ਦੇ ਰਹੇ ਹਾਂ, ਅੰਮ੍ਰਿਤਪਾਲ ਸਿੰਘ ਦੇ ਨਾਲ ਥਾਣੇ ਉੱਤੇ ਹਮ/ਲਾ ਕਰਨ ਵਾਲਾ ਮਾਮਲਾ ਜੁੜਿਆ ਸੀ, ਪਰ ਇਹ ਮਾਮਲਾ ਉਸ ਤੋਂ ਵੀ ਜ਼ਿਆਦਾ ਪੇਚੀਦਾ ਹੈ, ਕਿਉਂਕਿ ਇਸ ਵਿੱਚ ਦੋ ਪੁਲਿਸ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਕਾਂਸਟੇਬਲ ਲੱਕੀ ਸਿੰਘ ਦੀ ਵਰਦੀ ਵੀ ਫਾੜੀ ਗਈ ਹੈ, ਉਸ ਨੂੰ ਕੁੱਟਿਆ ਵੀ ਗਿਆ ਤੇ ਇੱਕ ਪੁਲਿਸ ਮੁਲਾਜ਼ਮ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮ/ਲਾ ਵੀ ਕੀਤਾ ਗਿਆ। ਤੇ ਫਿਲਹਾਲ ਅ, ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਜੋ ਹਮ/ਲਾ ਹੋਇਆ, ਸੀਨੀਅਰ ਅਫਸਰਾਂ ਨੂੰ ਉਹ ਬੇਨਤੀ ਕਰ ਰਹੇ ਨੇ ਕਿ ਕਾਰਵਾਈ ਹੋਵੇ। ਹਾਲਾਂਕਿ ਪਰਚਾ ਦਰਜ ਵੀ ਕੀਤਾ ਗਿਆ ਹੈ ਇੱਕ ਪਿਓ ਪੁੱਤ ਦੇ ਖਿਲਾਫ, ਹਰਸਿਦਕ ਤੇ ਉਹਨਾਂ ਦੇ ਪਿਤਾ ਉੱਤੇ, ਦੋ ਜਣਿਆਂ ਉੱਤੇ। ਸਰਬਜੀਤ ਸਿੰਘ ਅ, ਉਹਨਾਂ ਦੇ ਪਿਤਾ ਦਾ ਨਾਮ ਹੈ ਤੇ ਹਰਸਿਦਕ ਇੱਕ ਨੌਜਵਾਨ ਦਾ ਨਾਮ ਹੈ, ਲੁਧਿਆਣਾ ਦਾ ਰਹਿਣ ਵਾਲਾ, ਜਿਨ੍ਹਾਂ ਦੋਹਾਂ ਪਿਓ ਪੁੱਤ ਉੱਤੇ ਮਾਮਲਾ ਦਰਜ ਕੀਤਾ ਗਿਆ। ਪੁਲਿਸ ਵੱਲੋਂ ਦੋਸ਼ ਇਹ ਲਾਏ ਜਾ ਰਹੇ ਨੇ ਕਿ